ਸਤਿ ਸ਼੍ਰੀ ਅਕਾਲ, ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਪੰਜਾਬ ਦੇ ਵਿੱਚ ਚਰਚਾਵਾਂ ਨੇ navjot ਸਿੰਘ sidhu ਨੂੰ ਲੈ ਕੇ, ਪੰਜਾਬ ਦੇ ਵਿੱਚ ਚਰਚਾਵਾਂ ਨੇ india ਗੱਠਜੋੜ ਨੂੰ ਲੈ ਕੇ। ਇਹਨਾਂ ਸਾਰਿਆਂ ਦੇ ਵਿਚਕਾਰ congress ਦੀ ਹਾਈਕਮਾਨ ਮੀਟਿੰਗਾਂ ਲੈ ਰਹੀ ਹੈ, aam aadmi ਪਾਰਟੀ ਦੀ ਹਾਈਕਮਾਨ ਮੀਟਿੰਗਾਂ ਲੈ ਰਹੀ ਹੈ। ਚਰਚਾਵਾਂ punjab ਤੇ delhi ਨੂੰ ਲੈ ਕੇ ਨੇ ਕਿ ਆਖਿਰਕਾਰ punjab ਤੇ delhi ਦੇ ਵਿੱਚ ਗੱਠਜੋੜ ਹੋਏਗਾ ਜਾਂ ਨਹੀਂ ਹੋਏਗਾ, ਜੇ ਹੋਏਗਾ ਤਾਂ punjab ਦੀ ਰੂਪਰੇਖਾ ਕਿਹੋ ਜਿਹੀ ਰਹਿਣ ਵਾਲੀ ਹੈ ਚੌਵੀ ਦੇ ਵਿੱਚ, ਇਸ ਦੇ ਉੱਤੇ ਗੱਲਬਾਤ ਕਰਾਂਗੇ। navjot ਸਿੰਘ sidhu ਹੁਣਾਂ ਨੂੰ ਬੀਤੇ ਦਿਨਾਂ meeting ਦੇ ਵਿੱਚ ਸੱਦਿਆ ਗਿਆ। ਸਾਡੇ ਨਾਲ surinder dalla ਹੀ ਮੌਜੂਦ ਨੇ। dalla ਸਾਹਿਬ, ਬੀਤੇ ਦਿਨਾਂ ਦੇ ਵਿੱਚ ਚਰਚਾਵਾਂ ਰਹੀਆਂ ਕਿ navjot ਸਿੰਘ sidhu, Raja Warring punjab ਦੇ ਵਿੱਚ ਜਾਂ ਕਹਿ ਦਈਏ congress ਦੀ ਜਿਹੜੀ punjab ਦੀ ਪੂਰੀ ਟੀਮ ਹੈ ਉਹ ਛੱਤੀ ਦਾ ਅੰਕੜਾ ਲੈ ਕੇ ਚੱਲ ਰਹੀ ਹੈ। ਚਰਚਾਵਾਂ navjot ਸਿੰਘ sidhu ਨੂੰ meeting ਸੱਦ ਲਈ ਗਏ, ਉਸ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ, ਉਸ ਦੇ ਵਿੱਚ ਰਾਜਾ ਵੜਿੰਗ ਨੇ। ਇਹਨਾਂ ਮੀਟਿੰਗਾਂ ਤੋਂ ਕੁਝ ਸਿੱਟਾ ਨਿਕਲੂਗਾ?
ਦੇਖੋ, ਨਿਕਲਣਾ ਚਾਹੀਦਾ ਬਿਲਕੁਲ। ਮੇਰਾ ਇਹ ਮੰਨਣਾ ਹੈ ਕਿ ਅਗਰ india ਗਠਬੰਧਨ ਦੇ ਵਿੱਚ ਜਿਹੜਾ ਵਿਚਾਰ ਹੈ ਮੂਲ, ਅਗਰ india ਗਠਬੰਧਨ ਇਹ ਚਾਹੁੰਦਾ ਹੈ ਕਿ ਅਸੀਂ bjp ਨੂੰ ਸੱਤਾ ਤੋਂ ਬਾਹਰ ਕਰਨਾ ਹੈ, ਤਾਂ ਇੱਕ ਉਮੀਦਵਾਰ ਉਤਾਰਨਾ ਪੈਣਾ ਹੈ bjp ਦੇ ਹਰ ਕੈਂਡੀਡੇਟ ਦੇ ਸਾਹਮਣੇ। ਭਾਵੇਂ punjab 'ਚ bjp ਬਹੁਤ ਕਮਜ਼ੋਰ ਹੈ, punjab 'ਚ ਮੈਨੂੰ ਅੱਜ bjp ਦੀਆਂ ਜਿੱਤਣ ਦੀਆਂ ਸੰਭਾਵਨਾਵਾਂ ਨਹੀਂ ਹੈ, ਕਿਉਂਕਿ ਅਕਾਲੀ ਦਲ ਨਾਲ ਵੀ ਨਹੀਂ ਸਮਝੌਤਾ। ਔਰ ਤੁਸੀਂ ਦੇਖੋ ਗੁਰਦਾਸਪੁਰ 'ਚ ਸੰਨੀ ਦਿਓਲ ਨੇ ਸਿਆਸੀ ਚੰਦ ਚਾੜ੍ਹਤੇ ਕਿੰਨੇ। ਪੁਰੀ ਸਾਹਿਬ ਜਿਹੜੇ ਕੇਂਦਰੀ ਮੰਤਰੀ ਵੀ ਨੇ ਅੰਮ੍ਰਿਤਸਰ ਤੋਂ, ਉਹ ਹਾਰ ਗਏ ਸੀ, ਪਰ ਉਹ ਉਨੇ ਜ਼ਿਆਦਾ ਸਰਗਰਮ ਦਿਖਦੇ ਨਹੀਂ ਅੱਜ ਅੰਮ੍ਰਿਤਸਰ 'ਚ। ਕੋਈ ਉਹਨਾਂ ਨੇ ਅੰਮ੍ਰਿਤਸਰ ਸਾਹਿਬ ਦੇ ਲਈ ਬਹੁਤ ਵੱਡੇ ਕੰਮ ਕੀਤੇ ਹੋਣ, ਇਹ ਵੀ ਨਹੀਂ ਸਾਹਮਣੇ ਆਉਂਦਾ। ਸੋਮ ਪ੍ਰਕਾਸ਼ ਜੀ ਸੀ ਜਿਹੜੇ ਉਹਨਾਂ ਦੇ ਸਿਟਿੰਗ ਐਮਪੀ ਵੀ ਨੇ ਤੇ ਮੰਤਰੀ ਵੀ ਨੇ। ਤੁਸੀਂ ਮੈਨੂੰ ਦੱਸੋ, ਤੁਹਾਡੇ ਜ਼ਿਹਨ 'ਚ ਸੋਮ ਪ੍ਰਕਾਸ਼ ਜੀ ਦਾ ਕੋਈ ਬਹੁਤ ਵੱਡਾ ਕੰਮ punjab ਲਈ ਕੀਤਾ ਹੋਵੇ? ਅਜਿਹੇ ਹਾਲਾਤਾਂ 'ਚ bjp punjab 'ਚ ਤਾਂ ਤਕੜੀ ਨਹੀਂ ਹੈ, ਪਰ ਪੂਰੇ ਮੁਲਕ 'ਚ ਅਗਰ bjp ਨੂੰ ਹਰਾਉਣਾ, ਕਿਉਂਕਿ ਬਾਕੀ ਸੂਬਿਆਂ 'ਚ bjp ਤਕੜੀ ਹੈ ਕਈਆਂ 'ਚ, ਅਗਰ bjp ਨੂੰ ਹਰਾਉਣਾ india ਗਠਬੰਧਨ ਨੇ ਤਾਂ ਇੱਕ ਉਮੀਦਵਾਰ ਉਤਾਰਨਾ ਪੈਣਾ। ਔਰ ਉਸੇ ਫਾਰਮੂਲੇ ਤੇ congress ਦੀ ਹਾਈ ਕਮਾਂਡ ਹੈ ਜਿਹੜੀ ਕੰਮ ਕਰ ਰਹੀ ਹੈ ਕਿ ਅਸੀਂ ਸਾਰੇ ਵਿਰੋਧੀ ਅਗਰ ਇਕੱਠੇ ਹੋ ਕੇ ਇੱਕ ਉਮੀਦਵਾਰ ਉਤਾਰੀਏ ਤੇ ਫਿਰ ਸਮਝੌਤਾ ਪੂਰੇ ਦੇਸ਼ 'ਚ ਹੋਊਗਾ, ਤੇ ਜਦੋਂ ਦੇਸ਼ 'ਚ ਹੋਊਗਾ ਫਿਰ delhi ਤੇ punjab 'ਚ aam aadmi ਪਾਰਟੀ ਨਾਲ ਵੀ ਹੋਊਗਾ। ਅਗਰ ਤਾਂ delhi ਔਰ punjab 'ਚ aam aadmi ਪਾਰਟੀ ਨਾਲ congress ਸੀਟਾਂ ਵੰਡਣ 'ਚ ਕਾਮਯਾਬ ਹੋ ਗਈ ਤਾਂ ਫਿਰ ਦੂਸਰੇ ਸੂਬਿਆਂ 'ਚ congress ਦਾ ਵਿਰੋਧ ਨਹੀਂ ਹੋਊਗਾ ਦੂਜੀਆਂ ਪਾਰਟੀਆਂ ਵੱਲੋਂ। ਅਗਰ punjab 'ਚ congress ਨੇ aam aadmi ਪਾਰਟੀ ਨਾਲ ਗੱਠਜੋੜ ਨਾ ਕੀਤਾ, ਫਿਰ ਸਮਾਜਵਾਦੀ ਪਾਰਟੀ ਉੱਤਰ ਪ੍ਰਦੇਸ਼ 'ਚ ਚੁਣੌਤੀ ਬਣੂ, ਫਿਰ ਬਿਹਾਰ 'ਚ ਜਨਤਾ ਦਲ ਔਰ ਰਾਸ਼ਟਰੀ ਜਨਤਾ ਦਲ ਚੁਣੌਤੀ ਬਣਨਗੇ, ਮਹਾਰਾਸ਼ਟਰ 'ਚ ਸ਼ਰਦ ਪਵਾਰ ਔਰ ਸ਼ਿਵ ਸੈਨਾ, ਫਿਰ ਪੱਛਮੀ ਬੰਗਾਲ 'ਚ ਮਮਤਾ ਬਨਰਜੀ। ਇਸ ਕਰਕੇ congress ਹਾਈ ਕਮਾਂਡ ਮੇਰੀ ਸੋਚ ਮੁਤਾਬਕ ਨੜਿਨਵੇਂ ਪੁਆਇੰਟ ਨੌਂ ਪਰਸੈਂਟ ਸਮਝੌਤਾ ਕਰਨ ਦੇ ਹੱਕ 'ਚ ਹੋਏਗੀ। punjab 'ਚ ਇਕੱਲਿਆਂ ਲੜਨ ਦਾ ਰਿਸਕ congress ਦੀ ਹਾਈ ਕਮਾਂਡ ਨਹੀਂ ਲਏਗੀ।
dalla ਸਾਹਿਬ, ਇਸ ਸਾਰੇ ਦੇ ਵਿਚਕਾਰ ਚਰਚਾਵਾਂ ਦੋ ਗੱਠਜੋੜਾਂ ਨੂੰ ਲੈ ਕੇ ਨੇ। ਇੱਕ ਗੱਠਜੋੜ ਅਕਾਲੀ ਦਲ ਤੇ bjp ਦੇ ਵਿਚਕਾਰ ਦੀ ਗੱਲ ਹੁੰਦੀ ਹੈ ਤੇ ਦੂਜਾ ਗੱਠਜੋੜ punjab ਦੇ ਵਿੱਚ congress ਤੇ aam aadmi ਪਾਰਟੀ ਨੂੰ ਲੈ ਕੇ, ਕਿ ਇਹ ਸਾਰੀਆਂ ਚਾਰੋਂ ਦੀਆਂ ਚਾਰੋਂ punjab ਦੀਆਂ ਵੱਡੀਆਂ ਧਿਰਾਂ ਨੇ।
ਸਭ ਤੋਂ ਪਹਿਲਾ ਸਵਾਲ ਇਹੀ ਕਿ ਜੇਕਰ ਅਕਾਲੀ ਦਲ ਤੇ bjp ਦੀ ਗੱਠਜੋੜ ਦੀ ਗੱਲ ਉੱਠਦੀ ਸੀ, ਪਰ ਬੀਤੇ ਦਿਨਾਂ ਜਿਸ ਤਰੀਕੇ ਦੇ ਨਾਲ ਹਰਸਿਮਰਤ kaur badal ਅਤੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਣਾ ਦਾ ਪਾਰਲੀਮੈਂਟ ਦੇ ਵਿੱਚ ਰਵੱਈਆ ਰਿਹਾ, ਉਸ ਤੋਂ ਲੱਗਦਾ ਕਿ ਇਹ ਗੱਠਜੋੜ ਸਿਰੇ ਚੜ੍ਹੇਗਾ?
ਦੇਖੋ, ਅਕਾਲੀ bjp ਦਾ ਗੱਠਜੋੜ ਮੈਨੂੰ ਨਹੀਂ ਲੱਗਦਾ ਸਿਰੇ ਚੜ੍ਹੇਗਾ ਅੱਜ ਦੇ ਹਾਲਾਤਾਂ 'ਚੋਂ। ਕਿਉਂ? ਅਕਾਲੀ ਦਲ ਲਗਾਤਾਰ ਮੰਗ ਕਰ ਰਿਹਾ ਹੈ ਕਿ ਬਲਵੰਤ ਸਿੰਘ ਰਾਜੋਆਣਾ ਉਹਨਾਂ ਦੀ ਫਾਂਸੀ ਉਮਰ ਕੈਦ 'ਚ ਤਬਦੀਲ ਕਰੋ। ਪਾਰਲੀਮੈਂਟ 'ਚ ਅਮਿਤ ਸ਼ਾਹ ਉਹਨਾਂ ਨੇ ਸਪਸ਼ਟ ਕਹਿਤਾ ਕਿ ਕੋਈ ਵੀ ਵਿਅਕਤੀ ਜਿਹੜਾ ਦਇਆ ਚਾਹੁੰਦਾ ਹੈ, ਮਾਫੀ ਚਾਹੁੰਦਾ ਹੈ, ਉਹ ਖੁਦ ਪਟੀਸ਼ਨ ਕਰਤਾ ਬਣੇ, ਉਹ ਖੁਦ ਕਵੇ। ਇੱਕ ਤਰੀਕੇ ਨਾਲ ਉਹਨਾਂ ਨੇ ਇਸ਼ਾਰਾ ਕਰਤਾ ਕਿ ਜਦ ਤੱਕ ਬਲਵੰਤ ਸਿੰਘ ਰਾਜੋਆਣਾ ਖੁਦ ਨਹੀਂ ਕਹਿੰਦਾ, ਪਸ਼ਚਾਤਾਪ ਨਹੀਂ ਕਰਦਾ, ਪ੍ਰਾਸ਼ਚਿਤ ਨਹੀਂ ਕਰਦਾ ਕਿ ਮੇਰੇ ਤੋਂ ਗਲਤੀ ਹੋਈ, ਮੈਨੂੰ ਮਾਫੀ ਦਿਓ, ਤਦ ਤੱਕ ਕੇਂਦਰ ਸਰਕਾਰ ਮਾਫੀ ਦੇਣ ਦੇ ਮੂਡ 'ਚ ਨਹੀਂ ਹੈ। ਹੁਣ bjp ਇੱਕ ਤਰੀਕੇ ਨਾਲ ਮਾਫੀ ਦੇਣ ਦੇ ਮੂਡ 'ਚ ਨਹੀਂ ਹੈ। ਨਵੇਂ ਕਾਨੂੰਨ ਵੀ ਉਹ ਬਣਾ ਰਹੇ ਨੇ ਤਿੰਨ, ਮਾਫੀ ਨਾਲ ਸੰਬੰਧਿਤ ਵੀ ਇੱਕ ਕਾਨੂੰਨ ਹੈ। ਅਕਾਲੀ ਦਲ ਇਸ ਗੱਲ ਤੇ ਅੜਿਆ ਕਿ ਹਰ ਹਾਲਤ ਦੇ ਵਿੱਚ ਅਸੀਂ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਨੂੰ ਉਮਰ ਕੈਦ 'ਚ ਤਬਦੀਲ ਕਰਨਾ ਚਾਹੁੰਦੇ ਹਾਂ। ਉਂਝ ਮਨੁੱਖੀ ਅਧਿਕਾਰਾਂ ਦੀ ਜੇ ਅਸੀਂ ਗੱਲ ਕਰੀਏ, ਮੈਂ ਵੀ ਇਸ ਗੱਲ ਦੀ ਵਕਾਲਤ ਕਰਦਾ ਕਿ ਜਦੋਂ ਤੁਸੀਂ ਇੰਨੇ ਇੰਨੇ ਸਾਲ ਕਿਸੇ ਵਿਅਕਤੀ ਦੀ ਪਟੀਸ਼ਨ ਨਹੀਂ ਡਿਸਾਈਡ ਕਰਦੇ, ਤੁਸੀਂ ਪੱਖਪਾਤ ਕਰਦੇ ਹੋ, ਕਿਸੇ ਨਾ ਕਿਤੇ ਸੂਬੇ ਪੱਖਪਾਤ ਕਰਦੇ ਨੇ, ਜਦ ਤੱਕ ਸੁਪਰੀਮ ਕੋਰਟ ਸਾਡੇ ਮੁਲਕ 'ਚ ਕੋਈ ਅਜਿਹਾ ਨਵਾਂ ਕਨਸਟੀਟਿਊਸ਼ਨ ਸੰਵਿਧਾਨਿਕ ਫੈਸਲਾ ਨਹੀਂ ਦਿੰਦੀ ਕਿ ਕੈਦੀ ਦਾ ਮਤਲਬ ਕੈਦੀ ਹੈ, ਕਿਹੜੇ ਕੈਦੀ ਨੂੰ ਪੈਰੋਲ ਮਿਲੂਗੀ, ਕਿਹੜੇ ਕੈਦੀ ਨੂੰ ਫਾਂਸੀ ਤੋਂ ਉਮਰ ਕੈਦ ਮਿਲੂਗੀ, ਇਹਦੇ ਮਾਪਦੰਡ ਜਦ ਤੱਕ ਸੁਪਰੀਮ ਕੋਰਟ ਤੈਅ ਨਹੀਂ ਕਰਦੀ, ਇਹ ਮੁੱਦੇ ਵਿਵਾਦਿਤ ਰਹਿਣੇ ਆ। ਤੁਸੀਂ ਦੇਖੋ ਨਾ, ਰਾਜੀਵ ਗਾਂਧੀ ਦੇ ਕਾਤਲ ਫਾਂਸੀ ਤੋਂ ਉਮਰ ਕੈਦ ਤੇ ਰਿਹਾ ਹੋ ਕੇ ਚਲੇ ਗਏ, ਤੇ ਬਲਵੰਤ ਸਿੰਘ ਰਾਜੋਆਣਾ ਹਜੇ ਤੱਕ ਉਹਦੇ ਕੇਸ ਦੇ ਉੱਤੇ ਹੀ ਗੰਭੀਰਤਾ ਦੇ ਨਾਲ ਬਹੁਤੇ ਵਿਚਾਰ ਸਰਕਾਰਾਂ ਨੇ ਕੀਤੇ ਨਹੀਂ। ਸੋ ਜਦੋਂ ਅਸੀਂ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਹਾਂ ਤੇ ਬਲਵੰਤ ਸਿੰਘ ਰਾਜੋਆਣਾ ਦੀ ਵੀ ਜਿਹੜੀ ਫਾਂਸੀ ਆ ਉਮਰ ਕੈਦ 'ਚ ਤਬਦੀਲ ਹੋਣੀ ਬਣਦੀ ਹੈ, ਮੇਰਾ ਇਹ ਕਹਿਣਾ ਹੈ। ਪਰ ਕਿਉਂਕਿ bjp ਦੀ ਵਿਚਾਰਧਾਰਾ ਵੱਖਰੀ ਹੈ, ਅਕਾਲੀ ਦਲ ਦੀ ਵਿਚਾਰਧਾਰਾ ਵੱਖਰੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਕੱਤੀ ਦਸੰਬਰ ਦਾ ਅਲਟੀਮੇਟਮ ਦਿੱਤਾ ਹੈ। ਸੋ ਇਕੱਤੀ ਦਸੰਬਰ ਬਾਅਦ ਸ਼੍ਰੋਮਣੀ ਅਕਾਲੀ ਦਲ ਤਾਂ ਕੋਈ ਨਾ ਕੋਈ ਪ੍ਰੋਗਰਾਮ ਆਰੰਭੂਗੀ, ਉਲੀਕੂਗੀ, ਤੇ ਅਜਿਹੇ ਹਾਲਾਤਾਂ 'ਚ ਕਿਵੇਂ bjp ਤੇ ਅਕਾਲੀ ਦਲ ਦਾ ਸਮਝੌਤਾ ਹੋ ਜੂ? ਕੀ ਅਕਾਲੀ ਦਲ ਇਹ ਗੱਲ ਛੱਡ ਦੂ ਵੀ ਅਸੀਂ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੇ ਮਸਲੇ ਨੂੰ ਛੱਡਦੇ ਹਾਂ ਤਾਂ ਸਮਝੌਤਾ bjp ਨਾਲ ਹੋਣਾ? ਹੁਣ bjp ਨਾਲ ਸਮਝੌਤਾ ਹੁੰਦਾ ਮੈਨੂੰ ਨਹੀਂ ਦਿਖਦਾ, ਹਾਲ ਦੀ ਘੜੀ ਨਹੀਂ ਦਿਖਦਾ।
dalla ਸਾਹਿਬ, ਜੇ ਇਸੇ ਤਰੀਕੇ ਦੇ ਨਾਲ ਜਿਸ ਤਰ੍ਹਾਂ ਤੁਸੀਂ ਕਿਹਾ, ਮੰਨ ਲਈਏ ਕਿ ਅਕਾਲੀ ਦਲ ਇਸ ਚੀਜ਼ ਨੂੰ ਪਿੱਛੇ ਛੱਡ ਦਿੰਦਾ ਕਿ ਬਲਵੰਤ ਸਿੰਘ ਰਾਜੋਆਣਾ ਦੀ ਗੱਲ ਦੇ ਉੱਤੇ ਗੱਲ ਨਹੀਂ ਕਰਦੇ ਤੇ ਅਸੀਂ ਅੱਗੇ ਵਧਦੇ ਹਾਂ, ਅਸੀਂ ਗੱਠਜੋੜ ਕਰਦੇ ਹਾਂ, ਫਿਰ ਅਕਾਲੀ ਦਲ ਦਾ ਆਧਾਰ ਪੰਜਾਬ ਦੇ ਵਿੱਚ ਰਹਿ ਜਾਏਗਾ?
ਦੇਖੋ, ਫਿਰ ਤਾਂ ਇਹ ਹੋਊਗਾ ਨਾ ਵੀ ਅਕਾਲੀ ਦਲ ਨੇ ਸਿਧਾਂਤਕ ਤੌਰ ਤੇ ਆਪਣਾ ਪੈਰ ਪਿੱਛੇ ਪਿੱਛੇ ਖਿੱਚ ਲਿਆ, ਫਿਰ ਤਾਂ ਅਕਾਲੀ ਦਲ ਦਾ ਜਿਹੜਾ ਜਿਹੜੇ ਸਿਧਾਂਤ ਹੈ ਉਹਨਾਂ ਨੂੰ ਛਿੱਕੇ ਹੀ ਟੰਗ ਗਿਆ ਅਕਾਲੀ ਦਲ। ਫਿਰ ਅਕਾਲੀ ਦਲ ਤਾਂ ਲੜਾਈ ਲੜ ਰਿਹਾ। ਪ੍ਰਕਾਸ਼ ਸਿੰਘ badal ਨੇ ਜਿਹੜੀ ਫਾਂਸੀ ਰੁਕਵਾਉਣ ਦੇ ਵਿੱਚ ਬਲਵੰਤ ਸਿੰਘ ਰਾਜੋਆਣਾ ਦੀ ਕਿੱਡੀ ਵੱਡੀ ਭੂਮਿਕਾ ਅਦਾ ਕੀਤੀ ਸੀ। ਸਿੱਧੇ ਉਦੋਂ ਦੇ ਜਿਹੜੇ ਸਾਡੇ ਰਾਸ਼ਟਰਪਤੀ ਸੀ, ਉਹਨਾਂ ਕੋਲੇ ਪਹੁੰਚ ਕੀਤੀ। ਪ੍ਰਕਾਸ਼ ਸਿੰਘ badal ਗਿਆ। ਪੰਜਾਬ ਦੇ ਵਿੱਚ ਜਦੋਂ ਇੱਕ ਵਾਰੀ ਫਾਂਸੀ ਦੇਣ ਦੀ ਬਲਵੰਤ ਸਿੰਘ ਰਾਜੋਆਣਾ ਨੂੰ ਗੱਲ ਆਈ, ਪੰਜਾਬ ਦੇ ਵਿੱਚ ਕਿੱਡਾ ਜਨ ਸਮਰਥਨ ਮਿਲਿਆ ਬਲਵੰਤ ਸਿੰਘ ਰਾਜੋਆਣਾ ਦੇ ਹੱਕ 'ਚ, ਤੇ ਪ੍ਰਕਾਸ਼ ਸਿੰਘ badal ਰਾਸ਼ਟਰਪਤੀ ਸਾਹਿਬ ਕੋਲੇ ਗਏ ਤੇ ਫਾਂਸੀ ਸਟੇ ਕਰਾ ਕੇ ਲਿਆਏ, ਕਿਉਂਕਿ ਪੰਜਾਬ 'ਚ ਲਾਅ ਐਂਡ ਆਰਡਰ ਦੀ ਉਦੋਂ ਸਮੱਸਿਆ ਨਾ ਕਿਤੇ ਖੜੀ ਹੋ ਜਾਏ, ਗੱਲਾਂ ਬਣ ਗਈਆਂ। ਅਜਿਹੇ ਕਰਕੇ ਅਕਾਲੀ ਦਲ ਮੈਨੂੰ ਨਹੀਂ ਲੱਗਦਾ ਕਿ ਇਹ ਮੰਗ ਛੱਡੇਗਾ। ਅਗਰ ਅਕਾਲੀ ਦਲ ਇਹ ਮੰਗ ਛੱਡੇਗਾ ਤੇ ਇਹ ਮੰਗ ਛੱਡ ਕੇ bjp ਨਾਲ ਸਮਝੌਤਾ ਕਰੇਗਾ, ਫਿਰ ਅਕਾਲੀ ਦਲ ਆਪਣਾ ਹੋਰ ਨੁਕਸਾਨ ਕਰੇਗਾ। ਦੇਖੋ, ਤੁਸੀਂ ਦੇਖੋ, ਅਗਰ ਸੁਖਦੇਵ ਸਿੰਘ ਢੀਂਡਸਾ ਵਰਗੇ ਲੀਡਰ ਅਕਾਲੀ ਦਲ 'ਚ ਵਾਪਸ ਵਾਪਸੀ ਕਰਦੇ ਨੇ, ਫਿਰ ਅਕਾਲੀ ਦਲ ਆਪਣੇ ਆਪ ਨੂੰ ਪਹਿਲਾਂ ਨਾਲੋਂ ਬਿਹਤਰ ਪੋਜੀਸ਼ਨ 'ਚ ਮੰਨ ਸਕਦਾ ਹੈ। ਪਰ ਮੇਰਾ ਮਨ ਇਹ ਕਹਿੰਦਾ ਹੈ ਕਿ ਅਗਲੀਆਂ ਜਿਹੜੀਆਂ ਪਾਰਲੀਮੈਂਟ ਦੀਆਂ ਚੋਣਾਂ ਨੇ, ਆਪਣੇ ਦਮ ਤੇ ਅਗਰ ਅਕਾਲੀ ਦਲ ਪੰਜਾਬ 'ਚ ਚੋਣਾਂ ਲੜਦਾ, ਮੈਨੂੰ ਨਹੀਂ ਲੱਗਦਾ ਕਿ ਅਕਾਲੀ ਦਲ ਕੋਈ ਸੀਟ ਜਿੱਤ ਸਕੇਗਾ। ਮੈਨੂੰ ਨਹੀਂ ਲੱਗਦਾ, ਹੋ ਸਕਦਾ ਅਕਾਲੀ ਦਲ ਦੇ ਵਲੰਟੀਅਰਸ ਨੂੰ, ਵਰਕਰਾਂ ਨੂੰ ਲੱਗਦਾ ਹੋਵੇ, ਮੈਨੂੰ ਨਹੀਂ ਲੱਗਦਾ ਕਿ ਅਕਾਲੀ ਦਲ ਕੋਈ ਸੀਟ ਜਿੱਤ ਸਕੇਗਾ। ਇਸੇ ਤਰ੍ਹਾਂ bjp ਹੈ। bjp ਮੈਨੂੰ ਨਹੀਂ ਲੱਗਦਾ ਕਿ ਇਸ ਵਾਰ ਪੰਜਾਬ 'ਚ ਆਪਣੇ ਦਮ ਤੇ ਚੋਣ ਲੜੇ bjp ਤੇ ਕੋਈ ਸੀਟ ਜਿੱਤ ਸਕੇਗੀ। ਹਾਂ, ਕੋਈ ਨਰਿੰਦਰ modi ਜੀ ਦੀ ਸੁਨਾਮੀ ਆ ਜੇ, ਨਰਿੰਦਰ modi ਜੀ ਰਾਤੋਂ ਰਾਤ ਚੰਡੀਗੜ੍ਹ ਪੰਜਾਬ ਨੂੰ ਦੇ ਦੇਣ, ਚੰਡੀਗੜ੍ਹ ਤੇ ਪੰਜਾਬ ਲਿਖਿਆ ਜਾਵੇ ਸਾਰੇ ਤੇ, ਕਿਸਾਨਾਂ ਦਾ ਕਾਨੂੰਨ ਬਣਾ ਦੇਣ ਐਮਐਸਪੀ ਤੇ modi ਸਾਹਿਬ, ਰਾਤੋਂ ਰਾਤ ਹਿੰਦੀ ਬੋਲਦੇ ਇਲਾਕੇ ਪੰਜਾਬ ਨੂੰ ਦੇ ਦੇਣ modi ਸਾਹਿਬ, ਫੇਰ ਹੋ ਸਕਦਾ ਕਿ ਨਰਿੰਦਰ modi ਦੀ ਲਹਿਰ ਇਹੋ ਜਿਹੀ ਚੱਲੇ, ਜੇ ਚੰਡੀਗੜ੍ਹ ਪੰਜਾਬ ਨੂੰ ਦੇ ਦੇਣ, ਐਮਐਸਪੀ ਬਣਾ ਦੇਣ, punjabi ਬੋਲਦੇ ਇਲਾਕੇ ਪੰਜਾਬ ਨੂੰ ਦੇ ਦੇਣ, ਪੰਜਾਬ ਨੂੰ ਕੋਈ ਪੈਕੇਜ ਦੇ ਦੇਣ ਵਧੀਆ, ਫਿਰ bjp ਮੁਕਾਬਲੇ ਦੇ ਵਿੱਚ ਆ ਸਕਦੀ ਹੈ। ਨਰਿੰਦਰ modi ਦੀ ਅਗਰ ਪੂਰੇ ਮੁਲਕ 'ਚ ਲਹਿਰ ਚੱਲੂਗੀ ਤਾਂ bjp ਮੁਕਾਬਲੇ 'ਚ ਆ ਸਕਦੀ ਹੈ, ਜੇ ਪੰਜਾਬ ਨੂੰ ਆ ਚੀਜ਼ਾਂ ਦਊ bjp ਜਿਹੜੇ ਪੰਜਾਬ ਦੀਆਂ ਹੱਕੀ ਮੰਗਾਂ ਨੇ। ਨਹੀਂ ਤਾਂ ਮੈਨੂੰ ਤਾਂ ਅੱਜ ਦੇ ਹਾਲਾਤਾਂ 'ਚ ਤੇ bjp ਵੀ ਪੰਜਾਬ 'ਚ ਇੱਕ ਸੀਟ ਨਹੀਂ ਜਿੱਤਦੀ ਲੱਗਦੀ।
dalla ਸਾਹਿਬ, ਦੋ ਗੱਠਜੋੜ ਹੋ ਰਿਹਾ ਹੈ ਜਿਹੜਾ congress ਤੇ aam aadmi ਪਾਰਟੀ ਦਾ, ਜਿਹਨੂੰ ਲੈ ਕੇ ਮੰਥਨ ਹਾਈ ਕਮਾਨਾਂ ਕਰ ਰਹੀਆਂ ਨੇ। ਜੇ ਇਹ ਗੱਠਜੋੜ ਵੀ ਨਹੀਂ ਹੁੰਦੇ ਤਾਂ ਆਧਾਰ ਕੀ ਮੰਨਦੇ ਹੋ congress ਦਾ ਤੇ aam aadmi ਪਾਰਟੀ ਦਾ ਪੰਜਾਬ?
ਦੇਖੋ, ਮੈਂ ਪਹਿਲਾਂ ਹੀ ਤੁਹਾਨੂੰ ਦੱਸਿਆ, congress ਦੀ ਬਦਕਿਸਮਤੀ ਇਹ ਰਹੀ ਹੈ ਕਿ congress ਦੇ ਕੁਝ ਲੀਡਰ ਕਦੇ navjot ਸਿੰਘ sidhu ਦਾ ਵਿਰੋਧ ਕਰਦੇ ਨੇ, ਵੀਹ ਸੌ ਬਾਈ ਤੋਂ ਪਹਿਲਾਂ ਵੀ ਕੀਤਾ, ਤੇ ਹੁਣ congress ਦੇ ਵਿੱਚ ਇੱਕ ਨਵੀਂ ਤਰ੍ਹਾਂ ਦੀ ਲੀਡਰਸ਼ਿਪ ਪੈਦਾ ਹੋਈ ਹੈ, ਜਿਹੜੀ ਲੀਡਰਸ਼ਿਪ ਹੈ ਹਾਈ ਕਮਾਂਡ ਵਿਰੋਧੀ ਲੀਡਰਸ਼ਿਪ। ਮਤਲਬ ਇਹ ਪਹਿਲੀ ਵਾਰੀ ਹੋਇਆ congress 'ਚ ਕੁਝ ਲੀਡਰਸ਼ਿਪ ਹਾਈ ਕਮਾਂਡ ਦਾ ਹੀ ਵਿਰੋਧ ਕਰੀ ਜਾਂਦੀ ਹੈ ਆਪਣੇ। ਉਹ ਉਹ ਇਹ ਗੱਲ ਉਸ ਤਰ੍ਹਾਂ ਲੱਗੀ ਜਿਵੇਂ ਅਸੀਂ ਆਪਣੇ ਘਰ 'ਚ ਆਪਣੇ ਬਜ਼ੁਰਗਾਂ ਦਾ ਵਿਰੋਧ ਕਰਦੇ ਹਾਂ। ਹੁਣ ਜੇ ਅਸੀਂ ਬਜ਼ੁਰਗਾਂ ਨਾਲ ਸਾਡਾ ਕਿਸੇ ਗੱਲ ਤੇ ਮਤਭੇਦ ਹੈ ਤੇ ਉਹ ਸਾਡੇ ਘਰ ਦੇ ਅੰਦਰ ਰਵੇ, ਅਸੀਂ ਘਰ ਦੇ ਅੰਦਰ ਬਹਿ ਕੇ ਬਜ਼ੁਰਗਾਂ ਨਾਲ ਗੱਲਬਾਤ ਕਰ ਲਈਏ ਵੀ ਮੈਨੂੰ ਆਹ ਗੱਲ ਮੈਂ ਆਹ ਚਾਹੁੰਦਾ, ਮੇਰੀ ਆਹ ਗੱਲ ਮੰਨ ਲਓ ਜਾਂ ਮੈਨੂੰ ਆਹ ਗੱਲ ਪਸੰਦ ਨਹੀਂ, ਤੇ ਗੱਲ ਸਮਝ ਆਉਂਦੀ ਹੈ। congress ਦੇ ਲੀਡਰ ਤਾਂ ਜਿਹੜਾ ਮਤਭੇਦ ਹੈ ਹਾਈ ਕਮਾਂਡ ਨਾਲ, ਉਹਨੂੰ ਰੈਲੀਆਂ ਤੇ ਧਰਨਿਆਂ ਤੇ ਮੰਚਾਂ ਤੇ ਲੈ ਗਏ ਕਿ ਜੋ ਮਰਜ਼ੀ ਹੋ ਜੇ, ਅਸੀਂ ਪੰਜਾਬ 'ਚ aam aadmi ਪਾਰਟੀ ਨਾਲ ਮਿਲ ਕੇ ਚੋਣਾਂ ਨਹੀਂ ਲੜਨੀਆਂ। ਹਾਈ ਕਮਾਂਡ ਵਿਰੋਧੀ ਲੀਡਰਾਂ ਨੇ ਭਗਵੰਤ ਮਾਨ ਦਾ ਫਾਇਦਾ ਕਰਤਾ।
ਭਗਵੰਤ ਮਾਨ ਅੱਜ ਉਸ ਪੋਜੀਸ਼ਨ 'ਚ ਹੈ aam aadmi party 'ਚ, ਜਿੱਥੇ ਭਗਵੰਤ ਮਾਨ ਜਦੋਂ ਅਕਾਲੀ ਦਲ ਕੁਛ ਨਹੀਂ ਜਿੱਤ ਰਿਹਾ ਮੌਜੂਦਾ ਹਾਲਾਤਾਂ 'ਚ, ਜਦੋਂ bjp ਕੁਛ ਨਹੀਂ ਜਿੱਤ ਰਹੀ ਲੱਗਦੀ ਮੌਜੂਦਾ ਹਾਲਾਤਾਂ 'ਚ, ਤੇ ਭਗਵੰਤ ਮਾਨ ਅੱਜ ਦਸ ਤੋਂ ਵੱਧ ਸੀਟਾਂ ਤੇ ਖੜਾ ਆਪਣੇ ਦਮ ਤੇ। ਜਦੋਂ ਜਦੋਂ ਜ਼ੀਰੋ ਬਿੱਲ ਭਗਵੰਤ ਮਾਨ ਦੇ ਗਿਆ ਪੰਜਾਬ ਦੇ ਲੋਕਾਂ ਨੂੰ, ਜਦੋਂ ਅਠੱਤੀ ਹਜ਼ਾਰ ਨੌਕਰੀਆਂ ਦੇ ਗਿਆ ਭਗਵੰਤ ਮਾਨ, ਜਦੋਂ ਭਗਵੰਤ ਮਾਨ ਮੁਹੱਲਾ ਕਲੀਨਿਕ ਛੇ ਸੌ ਤੋਂ ਵੱਧ ਬਣਾ ਗਿਆ, ਗਰੀਬ ਲੋਕਾਂ ਨੇ ਕਿੰਨਿਆਂ ਨੇ, ਕਿਸੇ ਨੇ ਡੇਂਗੂ ਦਾ ਟੈਸਟ ਕਰਾ ਲਿਆ, ਕਿਸੇ ਨੇ ਬਲੱਡ ਦੇ ਟੈਸਟ ਕਰਾ ਲਏ, ਉਹ ਬਹੁਤ ਵੱਡੀ ਸਹੂਲਤ ਆਮ ਲੋਕਾਂ ਲਈ ਬਣ ਗਈ। ਜਦੋਂ ਭਗਵੰਤ ਮਾਨ ਆਪਣੇ ਦਮ ਤੇ ਦਸ ਸੀਟਾਂ ਤੋਂ ਵੱਧ ਤੇ ਖੜਾ ਹੈ, ਉਦੋਂ ਹਾਈ ਕਮਾਂਡ ਵਿਰੋਧੀ ਲੀਡਰਸ਼ਿਪ ਕਹਿ ਰਹੀ ਹੈ ਕਿ ਜੋ ਮਰਜ਼ੀ ਹੋ ਜੇ, ਅਸੀਂ aam aadmi ਪਾਰਟੀ ਨਾਲ ਸਮਝੌਤਾ ਨਹੀਂ ਕਰਨਾ, ਅਸੀਂ ਆਪਣੇ ਦਮ ਤੇ ਲੜਨਾ ਹੈ। ਤੇ ਭਗਵੰਤ ਮਾਨ ਦਾ ਤਾਂ ਫਾਇਦਾ ਹੋ ਗਿਆ। ਭਗਵੰਤ ਮਾਨ ਨੂੰ ਤਾਂ ਇਹ ਕਹਿਣ ਦੀ ਲੋੜ ਹੀ ਨਹੀਂ ਕਿ ਮੈਂ ਸੀਟਾਂ ਨਹੀਂ ਛੱਡਣੀਆਂ। ਇਹ ਆਪ ਹੀ ਹਾਈ ਕਮਾਂਡ ਦੇ ਵਿਰੋਧ 'ਚ ਖੜੇ ਹੋ ਗਏ ਵੀ ਅਸੀਂ ਸਮਝੌਤਾ ਨਹੀਂ ਕਰਨਾ। ਜੇ congress ਹਾਈ ਕਮਾਂਡ ਸਮਝੌਤਾ ਨਹੀਂ ਕਰਦੀ, ਭਗਵੰਤ ਮਾਨ ਅੱਜ ਵੀ ਦਸ, ਗਿਆਰਾਂ, ਬਾਰਾਂ ਸੀਟਾਂ ਤੇ ਕੱਲਾ aam aadmi ਪਾਰਟੀ ਨੂੰ ਪੰਜਾਬ 'ਚ ਜਿਤਾ ਦੂਗਾ। ਕਿਉਂ? ਕਿਉਂਕਿ ਅਗਰ congress ਸਮਝੌਤਾ ਨਹੀਂ ਕਰਦੀ, ਇਹਦਾ ਮਤਲਬ ਹੈ ਜਿਹੜੇ ਹਾਈ ਕਮਾਂਡ ਵਿਰੋਧੀ ਲੀਡਰ ਨੇ ਉਹ congress ਤੇ ਭਾਰੂ ਪੈ ਗਏ, congress ਸੰਗਠਨ ਤੇ ਹਾਈ ਕਮਾਂਡ ਵਿਰੋਧੀ ਲੀਡਰ ਭਾਰੂ ਪੈ ਗਏ। ਤੇ ਜੇ ਉਹ ਲੀਡਰ ਭਾਰੀ ਪੈ ਗਏ, ਉਹ navjot Singh sidhu ਦੇ ਵੀ ਵਿਰੋਧ ਕਰੀ ਜਾਂਦੇ ਨੇ, ਤੇ ਫਿਰ navjot Singh sidhu high command ਵਿਰੋਧੀ ਲੀਡਰਾਂ ਨਾਲ ਮਿਲ ਕੇ ਪ੍ਰਚਾਰ ਕਿਉਂ ਕਰੂ? navjot Singh sidhu ਜਿੱਥੇ ਪਾਰਟੀ ਹਾਈ ਕਮਾਂਡ ਉਹਦੀ ਡਿਊਟੀ ਲਾਊ ਉੱਥੇ ਪ੍ਰਚਾਰ ਕਰੂ। ਤੇ ਜੇ ਹਾਈ ਕਮਾਂਡ ਵਿਰੋਧੀ ਲੀਡਰ ਸਮਝੌਤਾ ਨਾ ਕਰਾ ਸਕੇ ਆਪ ਦਾ ਤੇ congress ਦਾ, ਤੇ ਫਿਰ ਭਗਵੰਤ ਮਾਨ ਕੱਲਾ congress ਦੇ ਮੁਕਾਬਲੇ ਦਸ ਤੋਂ ਜ਼ਿਆਦਾ ਸੀਟਾਂ ਲੈ ਕੇ ਨਿਕਲੂ। ਔਰ ਜੇ ਸਮਝੌਤਾ ਹੋ ਜਾਂਦਾ ਹੈ congress ਦਾ ਤੇ aam aadmi ਪਾਰਟੀ ਦਾ, ਪਹਿਲੀ ਗੱਲ ਜੇ ਹੁਣ congress ਵਾਲੇ ਮੰਨ ਗਏ ਤੇ ਭਗਵੰਤ ਮਾਨ ਨੇ ਉਨੀਆਂ ਸੀਟਾਂ ਨਹੀਂ ਦੇਣੀਆਂ। ਹੁਣ ਨਹੀਂ ਭਗਵੰਤ ਮਾਨ ਸੱਤ ਸੱਤ ਤੇ ਕਰਦਾ ਮੈਨੂੰ ਲੱਗਦਾ। ਪਰ ਜੇ ਭਗਵੰਤ ਮਾਨ ਵੱਡਾ ਦਿਲ ਦਿਖਾ ਵੀ ਗਿਆ, ਕਿਉਂਕਿ ਆਪ ਦੀ ਲੜਾਈ ਨਰਿੰਦਰ modi ਨਾਲ ਹੈ, ਭਗਵੰਤ ਮਾਨ congress ਨਾਲ ਸਮਝੌਤਾ ਕਰਨ ਦਾ ਇੱਛੁਕ ਨਹੀਂ। ਭਗਵੰਤ ਮਾਨ ਚਾਹੁੰਦਾ ਹੈ ਕਿਸੇ ਤਰ੍ਹਾਂ, ਅਰਵਿੰਦ kejariwal ਚਾਹੁੰਦੇ ਕਿਸੇ ਤਰ੍ਹਾਂ ਨਰਿੰਦਰ modi ਨੂੰ ਸੱਤਾ ਤੋਂ ਲਾਹੀਏ। ਨਰਿੰਦਰ modi ਨੂੰ ਸੱਤਾ ਤੋਂ ਲਾਹੁਣ ਲਈ aam aadmi ਪਾਰਟੀ india ਗਠਬੰਧਨ ਦਾ ਹਿੱਸਾ ਬਣੀ ਹੈ। ਸੋ ਇਸ ਕਰਕੇ ਅਗਰ ਸਮਝੌਤਾ ਹੋ ਗਿਆ ਮਿਲ ਜੁਲ ਕੇ, ਜੇ ਦਸ ਆਪ ਲੜ ਲਈ, ਤਿੰਨ congress ਲੜ ਲਈ, ਤਾਂ ਵੀ ਤੇਰਾਂ ਇਸ ਗਠਬੰਧਨ ਨੇ ਜਿੱਤ ਜਾਣੀਆਂ। ਸੋ ਜੇ ਆਪ ਦਾ ਤੇ congress ਦਾ ਸਮਝੌਤਾ ਹੁੰਦਾ, ਚੰਡੀਗੜ੍ਹ ਦੀ ਸੀਟ ਵੀ, ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ india ਗਠਬੰਧਨ ਜਿੱਤ ਸਕਦਾ। ਪਰ ਜਿਹੜੇ congress ਦੇ ਹਾਈ ਕਮਾਂਡ ਵਿਰੋਧੀ ਲੀਡਰ ਨੇ, ਜਾਂ ਤਾਂ ਉਹ ਹਾਈ ਕਮਾਂਡ ਦਾ ਵਿਰੋਧ ਛੱਡ ਦੇਣਗੇ ਤੇ ਇਹ ਕਹਿ ਦੇਣਗੇ ਕਿ ਹਾਈ ਕਮਾਂਡ ਜੋ ਹੁਕਮ ਲਾਊਗੀ ਸਾਨੂੰ ਮਨਜ਼ੂਰ ਹੋਊਗਾ। ਜੇ ਉਹ ਬੀਬੇ ਲੀਡਰ ਬਣ ਜਾਣਗੇ ਫਿਰ ਸਥਿਤੀਆਂ ਬਦਲ ਸਕਦੀਆਂ।
Dalla ਸਾਹਿਬ, ਚੋਣਾਂ ਦੇ ਨੇੜੇ ਆ ਕੇ sidhu ਸਾਹਿਬ ਦਾ ਖਲਾਰਾ ਹਰ ਵਾਰ ਇਹ ਚੀਜ਼ ਦਾ ਪੈ ਜਾਂਦਾ ਕਿ ਹਾਈ ਕਦੇ ਕਿਸੇ ਲੀਡਰ ਨਾਲ ਨਹੀਂ ਬਣ ਰਹੀ, ਕਦੇ ਕਿਸੇ ਲੀਡਰ ਨਾਲ ਨਹੀਂ। ਚੌਵੀ ਦੀਆਂ ਚੋਣਾਂ ਤੋਂ ਪਹਿਲਾਂ ਲੋਕ ਫਿਰ ਸਵਾਲ ਚੁੱਕਣ ਲੱਗ ਗਏ ਕਿ ਚੌਵੀ ਦੀਆਂ ਚੋਣਾਂ ਤੋਂ ਪਹਿਲਾਂ navjot Singh sidhu ਚੁੱਪ ਰਹੇ, ਹੁਣ ਜਦੋਂ ਚੋਣਾਂ ਐਨ ਸਿਰ ਦੇ ਉੱਤੇ ਨੇ ਉਦੋਂ congress ਦੇ ਵਿੱਚੋਂ ਫਿਰ sidhu ਸਾਹਿਬ ਦਾ ਰੌਲਾ ਖੜਾ ਹੋ ਗਿਆ।
ਨਹੀਂ, sidhu ਸਾਹਿਬ ਖਲਾਰਾ ਨਹੀਂ ਪਾਉਂਦੇ। ਖਲਾਰਾ ਕੌਣ ਪਾਉਂਦਾ? sidhu ਸਾਹਿਬ ਨੇ ਕੋਈ ਪ੍ਰੈਸ ਨੋਟ ਜਾਰੀ ਕੀਤਾ? sidhu ਸਾਹਿਬ ਨੇ ਕਿਸੇ ਲੀਡਰ ਨੂੰ ਕਿਹਾ ਵੀ ਆਹ ਕੰਮ ਨਾ ਕਰ? sidhu ਸਾਹਿਬ ਤਾਂ ਕਰਪਸ਼ਨ ਦੇ ਖਿਲਾਫ ਹੈ। ਜਿਹੜੇ ਲੀਡਰ ਆ ਬੋਲਦੇ ਨੇ navjot Singh sidhu ਦੇ ਖਿਲਾਫ, ਉਹਨਾਂ ਚੋਂ ਕਈਆਂ ਤੇ ਤਾਂ ਆਪ ਵਿਜੀਲੈਂਸ ਦੀਆਂ ਇਨਕੁਆਇਰੀਆਂ ਚੱਲਦੀਆਂ। ਜਿਹੜੇ sidhu ਸਾਹਿਬ ਦੇ ਖਿਲਾਫ ਬੋਲਦੇ ਨੇ, ਉਹਨਾਂ ਚੋਂ ਕਈ ਤਾਂ ਜੇਲ੍ਹ ਜਾਏ। ਜਿਹੜੇ sidhu ਸਾਹਿਬ ਖਿਲਾਫ ਬੋਲਦੇ ਨੇ, ਉਹਨਾਂ ਦਾ ਪੋਲੀਟੀਕਲ ਕਿਰਦਾਰ ਦੇਖ ਲਓ। ਹੁਣ ਜਿਹੜੀ ਗੱਲ ਰਹਿ ਗਈ, navjot Singh sidhu ਤਾਂ ਵਿਧਾਨ ਸਭਾ ਹਾਰ ਕੇ ਵੀ ਲੋਕਾਂ ਦਾ ਲੀਡਰ ਹੈ। ਹੁਣ ਜਿਹੜਾ ਕੱਲਾ ਲੀਡਰ ਐਡਾ ਵੱਡਾ ਰਸ਼ ਕਰ ਗਿਆ, ਉਹ ਤਾਂ ਹਾਈ ਕਮਾਂਡ ਦੇ ਫੈਸਲੇ ਨਾਲ ਖੜਾ। ਦੇਖੋ, ਤੁਸੀਂ ਇੱਕ ਗੱਲ ਸਮਝੋ, ਖਲਾਰਾ sidhu ਸਾਹਿਬ ਦਾ ਨਹੀਂ। navjot Singh sidhu ਕੀ ਕਹਿੰਦਾ? navjot sidhu ਕਹਿੰਦਾ ਜੋ ਪਾਰਟੀ ਦੀ ਹਾਈ ਕਮਾਂਡ ਕਰੂਗੀ ਮੈਨੂੰ ਮਨਜ਼ੂਰ ਹੈ। ਕੁਝ ਲੀਡਰ ਕੀ ਕਹਿੰਦੇ ਨੇ ਕਿ ਅਸੀਂ aam aadmi ਪਾਰਟੀ ਨਾਲ ਸਮਝੌਤਾ ਨਹੀਂ ਕਰਨਾ, ਅਸੀਂ ਹਾਈ ਕਮਾਂਡ ਨੂੰ ਕਹਿਣਾ ਜੋ ਮਰਜ਼ੀ ਹੋ ਜੇ, ਅਸੀਂ ਸਮਝੌਤਾ ਨਹੀਂ ਕਰਨਾ। ਹੁਣ ਤੁਸੀਂ ਦੱਸੋ, ਅਨੁਸ਼ਾਸਨਹੀਨਤਾ ਕੌਣ ਕਰ ਰਿਹਾ? navjot Singh sidhu ਕੋਈ ਖਲਾਰਾ ਨਹੀਂ, navjot Singh sidhu ਇਮਾਨਦਾਰੀ ਨਾਲ ਖੜਾ ਹੈ। navjot Singh sidhu ਦਾ ਘਰ ਜਾ ਕੇ ਦੇਖ ਲਓ, navjot Singh sidhu ਦੀਆਂ ਕਾਰਾਂ ਦੇਖ ਲਓ, navjot Singh sidhu ਦੀਆਂ ਕਾਰਾਂ ਦੇ ਟਾਇਰ ਦੇਖ ਲਓ, ਤੇ ਜਿਹੜੇ navjot Singh sidhu ਦੇ ਵਿਰੋਧੀ ਨੇ ਉਹਨਾਂ ਦੀਆਂ ਕਾਰਾਂ ਦੇ ਮਾਡਲ ਦੇਖ ਲਓ, ਉਹਨਾਂ ਦੇ ਘਰ ਜਾ ਕੇ ਦੇਖ ਲਓ, ਉਹਨਾਂ ਦੇ ਵਪਾਰ ਜਾ ਕੇ ਦੇਖ ਲਓ, ਤੁਹਾਨੂੰ ਫਰਕ ਆਪ ਹੀ ਪਤਾ ਲੱਗ ਜੂਗਾ। navjot Singh sidhu ਗੱਡੀ ਦੇ ਟਾਇਰ ਵਾਂਗ ਘਸ ਰਿਹਾ ਤੇ ਕਈ ਜਿਹੜੇ sidhu ਵਿਰੋਧੀ ਲੀਡਰ ਨੇ ਉਹਨਾਂ ਦੀਆਂ ਗੱਡੀਆਂ ਦੇ ਟਾਇਰ ਨਵੇਂ ਪੈ ਰਹੇ ਨੇ ਥੋੜ੍ਹੇ ਥੋੜ੍ਹੇ ਚਿਰਾਂ ਬਾਅਦ। ਇਹਦਾ ਫਰਕ ਸਮਝੋ। ਉਹਨਾਂ ਦੀਆਂ ਇਮਾਰਤਾਂ ਤੇ ਦੇਖੋ, ਕਿੱਡੇ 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 ਮਹਿਲ ਬਣਾ ਲਏ ਕਈਆਂ ਨੇ, ਤਾਂ ਕਿੰਨੀਆਂ ਪ੍ਰਾਪਰਟੀਆਂ ਬਣਾ ਲਈਆਂ। ਵਿਜੀਲੈਂਸ ਦੇ ਕੇਸ ਐਵੇਂ ਨਹੀਂ ਪੈਂਦੇ। ਜੇ ਕੋਈ ਮਾੜਾ ਮੋਟਾ ਸ਼ੱਕ ਹੁੰਦਾ, ਵਿਜੀਲੈਂਸ ਉੱਥੇ ਹੀ ਜਾਂਦੀ ਹੈ, ਤੁਹਾਡੇ ਘਰੇ ਨਹੀਂ ਆ ਗਈ ਵਿਜੀਲੈਂਸ।
ਬਿਲਕੁਲ। ਸੋ ਇਹ ਜ਼ਰੂਰ ਹੈ ਕਿ ਸਾਰੇ ਕੇਸ ਦੇ ਵਿੱਚ ਹੁਣ ਜਿਸ ਤਰ੍ਹਾਂ ਦੇ ਨਾਲ ਹਾਲਾਤ ਚੱਲ ਰਹੇ ਨੇ, ਦੋ ਗੱਠਜੋੜ punjab ਦੇ ਵਿੱਚ ਹੋਣ ਦੀ ਸੰਭਾਵਨਾ, ਇੱਕ ਗੱਠਜੋੜ ਦੀ ਸੰਭਾਵਨਾ ਉਦੋਂ ਖਤਮ ਹੋ ਜਾਂਦੀ ਹੈ ਜਦੋਂ ਪਾਰਲੀਮੈਂਟ ਦੇ ਵਿੱਚ ਦੇਸ਼ ਦੇ ਗ੍ਰਹਿ ਮੰਤਰੀ ਅਤੇ ਹਰਸਿਮਰਤ kaur badal ਹੋਣਾ ਦੇ ਵਿਚਕਾਰ ਤਲਖੀ ਦਾ ਮਾਹੌਲ ਬਣਦਾ, ਤੇ ਦੂਸਰਾ ਗੱਠਜੋੜ ਉਸ ਕਿਨਾਰੇ ਦੇ ਉੱਤੇ ਹੈ ਕਿ ਜੇਕਰ ਇਹ ਗੱਠਜੋੜ ਹੁੰਦਾ ਹੈ ਤਾਂ punjab ਦੇ ਵਿੱਚ congress ਤੇ ਤੇ aam aadmi ਪਾਰਟੀ ਦੀ ਸਥਿਤੀ ਵਿਗੜੇਗੀ, ਜੇ ਗੱਠਜੋੜ ਨਹੀਂ ਹੁੰਦਾ ਤਾਂ ਇਹ ਸਥਿਤੀ ਇਸ ਤੋਂ ਜ਼ਿਆਦਾ ਪੂਰੇ ਮੁਲਕ ਦੇ ਵਿੱਚ ਵਿਗੜੇਗੀ। ਇਹ ਸਾਰੀਆਂ ਚੀਜ਼ਾਂ ਦੇ ਉੱਤੇ ਆਉਣ ਵਾਲੇ ਦਿਨਾਂ 'ਚ ਸਿਆਸੀ ਚਰਚਾਵਾਂ ਬਹੁਤ ਵਧਣਗੀਆਂ। ਗੱਲਬਾਤ ਆਉਣ ਵਾਲੇ ਪ੍ਰੋਗਰਾਮਾਂ ਦੇ ਵਿੱਚ ਵੀ ਰੱਖਾਂਗੇ। ਫਿਲਹਾਲ ਦੇ ਲਈ ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ।